ਮੈਂ lakha Singh sidhana ਬੋਲਦਾ ਜੀ। ਅਸੀਂ ਪਟਿਆਲਾ ਪਟਿਆਲਾ ਤੋਂ ਜਿਹੜੀ ਜਾਂਦੀ ਆ ਸਰਹੰਦ ਨੂੰ ਸੜਕ, ਉੱਥੇ ਖੜੇ ਆ। ਉੱਥੇ ਨਾ ਰੁੱਖ ਪੱਟੇ ਜਾ ਰਹੇ ਆ, ਸੜਕ ਚੌੜੀ ਕਰਨੀ ਆ। ਤੇ ਅਸੀਂ ਇਸ ਕਰਕੇ ਆਏ ਆ ਵੀ ਅਸੀਂ ਸਾਡੀ ਸਾਰੀ ਟੀਮ ਸਮੁੱਚੀ ਜਿਹੜੀ ਪੀਸੀਏ ਹੈਗੀ ਆ, ਪੀਏਸੀ ਹੈਗੀ ਆ, ਇਹਨਾਂ ਨੇ ਐਨਜੀਟੀ ਦੇ ਵਿੱਚ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਵੀ ਇਹ ਜੇ ਸੜਕ ਚੌੜੀ ਕਰਨੀ ਆ ਤਾਂ ਰੁੱਖ ਪੱਟਣ ਤੋਂ ਪਹਿਲਾਂ ਜੋ ਹਦਾਇਤਾਂ ਨੇ, ਜੋ ਰੂਲ ਨੇ, ਉਹ ਲਾਗੂ ਹੋਣੇ ਚਾਹੀਦੇ ਆ।
ਪੀਐਸਸੀ
ਉਹਦੀ ਉਹਦੇ ਲਈ ਸਰਕਾਰ ਨੂੰ ਇੱਕ ਐਨਜੀਟੀ ਨੇ ਨੋਟਿਸ ਕੀਤਾ ਕਿ ਤੁਸੀਂ ਜੇ ਇਹ ਸੜਕ ਚੌੜੀ ਕਰਨੀ ਆ ਤਾਂ ਉਹਦੇ ਲਈ ਪਹਿਲਾਂ ਪਾਸੇ ਰੁੱਖ ਲਾਉਣ ਲਈ, ਦਰਖਤ ਲਾਉਣ ਲਈ ਉਹ ਜ਼ਮੀਨ ਅਕਵਾਇਰ ਕਰੋ। ਜਿਹੜੇ ਛੋਟੇ ਰੁੱਖ ਨੇ, ਚਾਰ ਚਾਰ ਪੰਜ ਪੰਜ ਇੰਚੀ ਦੇ ਛੋਟੇ ਖੜੇ ਆ, ਉਹਨਾਂ ਨੂੰ ਖੁੱਗ ਕੇ ਕਿਤੇ ਹੋਰ ਲਾਓ,
ਟ੍ਰਾਂਸਪਲਾਂਟ ਕਰੋ ਉਹਨਾਂ ਨੂੰ।
ਟ੍ਰਾਂਸਪਲਾਂਟ ਕਰੋ ਪਾਸੇ ਲਿਜਾ ਕੇ। ਪਰ ਇੱਥੇ ਕੋਈ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ। ਪੱਚੀ ਛੱਬੀ ਹਜ਼ਾਰ ਦਰਖਤ ਤੁਸੀਂ ਪੱਟ ਕੇ ਖਤਮ ਕਰ ਦੋਗੇ ਦਸਾਂ ਦਿਨਾਂ ਦੇ ਵਿੱਚ, ਤੇ ਛੱਬੀ ਹਜ਼ਾਰ ਦਰਖਤਾਂ 'ਚ ਉਹ ਦਰਖਤ ਨੇ ਜਿਹੜੇ ਪੰਜਾਹ ਪੰਜਾਹ ਸਾਲ ਪੁਰਾਣੇ ਖੜੇ ਆ।
ਆਪਾਂ ਇਹ ਗੱਲ ਸਰਕਾਰ ਦੇ ਕਾਨੂੰਨ ਦੀ ਸਟੇਟਮੈਂਟ ਦੱਸੀ ਸਟੇਟਮੈਂਟ ਜਾਰੀ ਕਰਾਂਗੇ। ਹਾਂ,
ਹਾਂਜੀ, ਸੋਨੂੰ ਅਸੀਂ ਭੇਜ ਦਿੰਨੇ ਆ ਜੀ ਜੋ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ।
ਭੇਜਿਆ ਹੋਇਆ ਆਪਾਂ। ਭੇਜਿਆ ਹੋਇਆ ਜੀ ਇਹਨਾਂ ਨੂੰ, ਇਹਨਾਂ ਨੂੰ ਭੇਜਿਆ ਹੋਇਆ, ਜੇ ਆਪਣੀ ਡਿਊਟੀ
ਭੇਜਿਆ ਹੋਇਆ ਇਹਨਾਂ ਨੂੰ, ਈਮੇਲ ਕੀਤੀ ਵੀ ਕੱਲ ਕੀਤੀ ਹੈ।
ਆ ਇੱਕ ਮਿੰਟ ਜੀ ਮੈਡਮ, ਇੱਕ ਮਿੰਟ, ਸਾਡੇ ਕਪਿਲ ਅਰੋੜਾ ਜੀ ਨਾਲ ਗੱਲ ਕਰਿਓ ਜੀ।
ਕਰਦੇ।
ਹੈਲੋ, ਹਾਂਜੀ, ਮੈਂ ਕਿਹਾ ਤੁਹਾਨੂੰ ਅਸੀਂ ਕੱਲ ਨਾ ਡੀਸੀ ਜਿਹੜੀ ਤੁਹਾਡੀ ਈਮੇਲ ਆਈਡੀ ਹੈਗੀ ਹੈ, ਉਹਦੇ ਤੇ ਭੇਜਿਆ ਹੋਇਆ ਹੈ। नहीं, पर ऐसा ना कि अ, जो दरख्त काटे जा रहे हैं, आप ये बात करो, नोटिस देख के करें, नोटिस देख के गिनती दिया हुआ।
ਹਾਂਜੀ,
ਅੱਛਾ।
ਹਾਂ, ਨੋਟਿਸ ਚੈੱਕ ਕਰੋ ਜੀ। ਦਰਖਤ ਨਾ ਵਢਾਓ, ਅਸੀਂ ਦਰਖਤ ਨਹੀਂ ਵੱਢਣ ਦੇਵਾਂਗੇ ਇੱਥੇ।
ਉਹ ਬਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਨੂੰ ਸਾਰਾ ਇਹ ਮੰਜ਼ਰ ਦਿਖਾਇਆ। ਅਸੀਂ ਖੜੇ ਆ ਜਿਹੜੀ ਪਟਿਆਲੇ ਤੋਂ ਸਰਹੰਦ ਨੂੰ ਸੜਕ ਜਾਂਦੀ ਆ। ਤੁਸੀਂ ਵੀ ਕਦੇ ਲੰਘੇ ਹੋਵੋਗੇ ਸੜਕ ਦੇ ਉੱਤੋਂ ਦੀ, ਤਾਂ ਦਰਵਾਜ਼ਾ ਬਣਿਆ ਵਾ ਤਾਂ ਸਾਰੀ ਸੜਕ ਦੇ ਧੁਰ ਤੋਂ ਧੁਰ ਤੀਹ ਮੀਲ ਦੀ ਵਾਟ ਹੋਣੀ ਆ ਪਟਿਆਲਾ ਤੋਂ ਸਰਹੰਦ, ਤੇ ਤੀਹ ਮੀਲ ਦੇ ਵਿੱਚ ਦਰਵਾਜ਼ਾ ਪੂਰਾ। ਪੁਰਾਣੇ ਜਿਹੜੇ ਪੰਜਾਹ ਪੰਜਾਹ ਸਾਲ ਦੇ ਵੀ ਪੁਰਾਣੇ ਰੁੱਖ ਇੱਥੇ ਖੜੇ ਆ। ਘੱਟੋ ਘੱਟ ਛੱਬੀ ਹਜ਼ਾਰ ਦੇ ਕਰੀਬ ਜਿਹੜੇ ਰੁੱਖ ਨੇ ਇਹ ਵੱਢੇ ਜਾ ਰਹੇ ਆ, ਕੱਟੇ ਜਾ ਰਹੇ ਆ। ਪਰ ਇਹ ਸੜਕ ਕਹਿੰਦੇ ਜੀ ਚੌੜੀ ਕਰਨੀ ਆ। ਸੋ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਚੌੜੀਆਂ ਨਾ ਕਰੋ, ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਕੁਝ ਰੂਲ ਹੁੰਦੇ ਨੇ, ਕੁਝ ਕਾਨੂੰਨ ਹੁੰਦੇ ਨੇ, ਕੁਝ ਕਾਇਦੇ ਹੁੰਦੇ ਨੇ ਜਿਹੜੇ ਲਾਗੂ ਕਰਨੇ ਹੁੰਦੇ ਨੇ, ਕੁਝ ਗਾਈਡਲਾਈਨਾਂ ਹੁੰਦੀਆਂ ਨੇ, ਹਦਾਇਤਾਂ ਹੁੰਦੀਆਂ ਨੇ। ਚਾਹੇ ਪੀਡਬਲਯੂਡੀ ਸੜਕ ਬਣਾ ਰਿਹਾ, ਚਾਹੇ ਕੋਈ ਮੰਡੀ ਬੋਰਡ ਬਣਾ ਰਿਹਾ, ਚਾਹੇ ਐਨਐਚਆਈ ਬਣਾ ਰਿਹਾ, ਉਹਦੇ ਲਈ ਆ ਮੇਰੇ ਨਾਲ ਖੜੇ ਨੇ ਕਪਿਲ ਅਰੋੜਾ ਜੀ, ਡਾਕਟਰ ਬੈਂਸ ਜੀ, ਲੂੰਬਾ ਜੀ, ਹਰਿੰਦਰ ਜੀ, ਇਹ ਸਾਰੇ ਅਸੀਂ ਖੜੇ ਆ। ਇਹਨਾਂ ਨੇ ਜਿਹੜੀ ਇਹਨਾਂ ਦੀ ਬਣੀ ਹੋਈ ਹੈ ਪੀਏਸੀ, ਉਹਦੇ ਵੱਲੋਂ ਐਨਜੀਟੀ ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ ਐਨਜੀਟੀ ਦੇ ਕੋਲੇ ਵੀ ਇਹ ਸੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ, ਇਹਨਾਂ ਨੂੰ ਵੱਢਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ। ਤਾਂ ਐਨਜੀਟੀ ਨੇ ਸਰਕਾਰ ਨੂੰ ਨੋਟਿਸ ਕੀਤਾ, ਆਰਡਰ ਕਰਕੇ ਨੋਟਿਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ, ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ, ਪਹਿਲੀ ਗੱਲ ਤਾਂ ਇੱਕ ਪਾਸੋਂ ਪੱਟ ਲੈਣ, ਇੱਕ ਪਾਸਾ ਬਾਜੇ, ਵੀ ਤੁਸੀਂ ਜ਼ਮੀਨ ਅਕਵਾਇਰ ਕਰਨੀ ਆ ਰੁੱਖਾਂ ਰੁੱਖ ਲਾਉਣ ਦੀ ਖਾਤਰ, ਜਿੰਨੀ ਤੁਸੀਂ ਰੁੱਖ ਪੱਟੋਗੇ ਉਨੀ ਨਾਲ ਬਰਾਬਰ ਜ਼ਮੀਨ ਅਕਵਾਇਰ ਕਰਕੇ ਉਹਦੇ 'ਚ ਰੁੱਖ ਲਾਏ ਜਾਣ। ਇੱਕ ਤਾਂ ਇਹ ਐਨਜੀਟੀ ਨੇ ਨੋਟਿਸ ਕੀਤਾ ਪੰਜਾਬ ਸਰਕਾਰ ਨੂੰ। ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ, ਮੰਨ ਲਓ ਤਿੰਨ ਤਿੰਨ ਚਾਰ ਚਾਰ ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ, ਜਿਨ੍ਹਾਂ ਨੂੰ ਆਪਾਂ ਖੁੱਗ ਕੇ ਪੱਟ ਕੇ ਦੂਜੇ ਥਾਂ ਲਾ ਸਕਦੇ, ਟ੍ਰਾਂਸਪਲਾਂਟ ਕਰ ਸਕਦੇ ਆ, ਉਹਨਾਂ ਰੁੱਖਾਂ ਨੂੰ ਹਦਾਇਤ ਕੀਤੀ ਹੈ ਵੀ ਤੁਸੀਂ ਉਹ ਵੱਢਣੇ ਨਹੀਂ, ਕੱਟਣੇ ਨਹੀਂ, ਉਹ ਤੁਸੀਂ ਉਹਨਾਂ ਨੂੰ ਉੱਥੋਂ ਖੁੱਗ ਕੇ ਕਿਸੇ ਹੋਰ ਥਾਂ ਲਾਇਆ ਜਾਵੇ। ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵੱਢਣਾ ਪਟਾਉਣਾ ਸ਼ੁਰੂ ਕਰਤਾ। ਸੋ ਅਗਲੀ ਜਿਹੜੀ ਗੱਲਬਾਤ ਆ, ਮੈਂ ਕਪਿਲ ਅਰੋੜਾ ਜੀ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਇਹ ਸਾਂਝੀ ਕਰਨਗੇ ਵੀ ਸਾਰਾ ਮਸਲਾ ਹੈ ਕੀ ਹੈ।
ਪਿੱਛੇ ਜਿਹੜਾ ਸਰਹੰਦ ਪਟਿਆਲਾ ਰੋਡ ਦੇ ਉੱਤੇ ਇਹਨਾਂ ਨੇ ਜਿਹੜੇ ਦਰਖਤ ਵੱਢਣ ਦੀ ਜਿਹੜੀ ਗਿਣਤੀ ਦਿਖਾਈ ਹੈ, ਉਹ ਦਿਖਾਈ ਇਹਨਾਂ ਨੇ ਕਰੀਬ ਚੁਹੱਤਰ ਸੌ ਜਿਹੜੇ ਪੂਰੇ ਦਰਖਤ ਵੱਢੇ ਹੋਏ ਸੀਗੇ ਤੇ ਪਲੱਸ ਵੀਹ ਹਜ਼ਾਰ ਛੋਟੇ ਦਰਖਤ ਤੇ ਝਾੜੀਆਂ। ਇਹਨਾਂ ਨੂੰ ਇਹਨਾਂ ਨੇ ਵੱਢਣ ਦੇ ਹੁਕਮ ਜਾਰੀ ਕਰ ਦਿੱਤੇ ਕਿ ਜੀ ਅਸੀਂ ਸਰਹੰਦ ਪਟਿਆਲਾ ਰੋਡ ਨੂੰ ਚੌੜਾ ਕਰਨਾ ਹੈ। ਇਹਨਾਂ ਨੇ ਸਭ ਤੋਂ ਵੱਡੀ ਗੱਲ ਇਹ, ਜਿਹੜੀ ਸਾਡੇ ਕੋਡ ਕਹਿੰਦੇ ਨੇ, ਸਾਡੇ ਜਿਹੜੇ ਡਿਜ਼ਾਈਨ ਕੋਡ ਕਹਿੰਦੇ ਨੇ, ਉਹ 'ਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਜਿਹੜੀ ਪਲਾਂਟੇਸ਼ਨ ਕਰਨੀ ਹੈ ਉਹ ਬਹੁਤ ਜ਼ਰੂਰੀ ਹੈ ਜਿਹੜੀ ਸੜਕ ਚੌੜੀ ਕਰਨ ਦੇ ਨਾਲ ਨਾਲ। ਜਦੋਂ ਚਾਰ ਲੇਨ ਜਾਂ ਚਾਰ ਲੇਨ ਤੋਂ ਉੱਤੇ ਕੋਈ ਵੀ ਸੜਕ ਬਣੇਗੀ, ਉਹਦੇ ਲਈ ਕੁਝ ਕਾਨੂੰਨ ਬਣੇ ਹੋਏ ਨੇ ਜਿਹੜੇ ਇਹਨਾਂ ਲਈ ਫੋਲੋ ਕਰਨੇ ਬਹੁਤ ਜ਼ਰੂਰੀ ਨੇ। ਪਰ ਇਹਨਾਂ ਨੇ ਸੜਕ ਐਂਡ ਟੂ ਐਂਡ, ਮਤਲਬ ਆਸੇ-ਪਾਸੇ ਕੋਈ ਜਗ੍ਹਾ ਨਹੀਂ ਬਚਣੀ, ਇਹਨਾਂ ਨੇ ਉਹ ਸੜਕ ਬਣਾਉਣ ਦੀ ਤਾਂ ਤਿਆਰੀ ਕਰ ਲਈ, ਪਰ ਜਿਹੜੇ ਆਉਣ ਵਾਲੇ ਸਮੇਂ ਲਈ ਜਿਹੜਾ ਵਾਤਾਵਰਣ ਦਾ ਜਿਹੜਾ ਹੁਣ ਨੁਕਸਾਨ ਹੋਣਾ ਇੱਥੇ ਗੱਡੀਆਂ ਕਰਕੇ, ਉਹਦੇ ਲਈ ਇਹਨਾਂ ਨੇ ਕੋਈ ਜਗ੍ਹਾ ਐਕਵਾਇਰ ਨਹੀਂ ਕੀਤੀ ਕਿ ਜਿੱਥੇ ਬੂਟੇ ਲਗਾਏ ਜਾ ਸਕਣ, ਦਰਖਤ ਲਗਾਏ ਜਾ ਸਕਣ। ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ ਦਸ ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਦਰਖਤ ਵੱਢੇ ਜਾਂਦੇ ਨੇ, ਉਹਦੇ ਲਈ ਜਿਹੜੀ ਅਫੋਰਸਟੇਸ਼ਨ ਕਰਨੀ ਹੈ ਉਹ ਦਸ ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕਰਨੀ ਹੈ ਜਿੱਥੇ ਵੀ ਵੱਢੇ ਜਾਂਦੇ ਆ। ਪਰ ਇਹਨਾਂ ਨੇ ਇੱਥੇ ਜਿਹੜੀ ਦਰਖਤ ਵੱਢ ਕੇ ਜਿਹੜੇ ਬੂਟੇ ਲਗਾਉਣ ਦੀ ਜਗ੍ਹਾ ਚੁਣੀ ਹੈ, ਉਹ ਹੈਗੀ ਰੋਪੜ ਤੇ ਹੁਸ਼ਿਆਰਪੁਰ ਦੇ ਵਿੱਚ, ਯਾਨੀ ਕਿ ਜਿੱਥੇ ਫਤਿਹਗੜ੍ਹ ਸਾਹਿਬ, ਜਿੱਥੇ ਕਿ ਜੰਗਲਾਤ ਦੀ ਜਗ੍ਹਾ ਸਿਰਫ ਪੁਆਇੰਟ ਤੇਤੀ ਪਰਸੈਂਟ ਹੈ, ਯਾਨੀ ਕਿ ਸੌ ਗੁਣਾ ਘੱਟ ਜਿੰਨਾ ਟਾਰਗੇਟ ਆਪਣਾ ਹਾਂਜੀ,
ਸਾਰੇ ਪੰਜਾਬ ਤੋਂ। ਸਾਰੇ ਪੰਜਾਬ।
ਉੱਥੇ ਹੋਰ ਘਟ ਜਾਣੀ ਹੈ ਤੇ ਇਹਦੀ ਜਗ੍ਹਾ ਤੇ ਕਹਿੰਦੇ ਅਸੀਂ ਬੂਟੇ ਅਸੀਂ ਲਾਵਾਂਗੇ ਜੰਗਲਾਂ ਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੇ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਐਨਜੀਟੀ ਦੇ ਵਿੱਚ ਗਏ ਸੀਗੇ ਤੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਹੈ। ਗੱਲ ਸਿਰਫ ਇੰਨੀ ਹੈ ਕਿ ਜੇ ਇਹਨਾਂ ਨੂੰ ਨਾ ਟਾਈਮ ਦਿੱਤਾ ਜਵਾਬ ਦੇਣ ਦਾ, ਜੇ ਤਿੰਨ ਮਹੀਨੇ ਦਾ ਜਾਂ ਦੋ ਮਹੀਨੇ ਦਾ ਟਾਈਮ ਮਿਲਿਆ, ਉਨੀ ਦੇਰ ਤੱਕ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ। ਤੁਸੀਂ ਬੋਲਿਓ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਜਦੋਂ ਦੀ ਇਹ ਸਰਕਾਰ ਆਈ ਆ, ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ। ਨਾ ਅਸੀਂ ਜਾਈਏ ਰਿਸ਼ਤੇਦਾਰੀ, ਨਾ ਜਾਈਏ ਕਿਤੇ ਵਿਆਹ ਭੋਗ। ਉਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਉਦਣ ਦਾ ਘੁੰਮਣਾ ਉਦਣ ਦਾ ਸ਼ੁਰੂ ਆ। ਰਾਖੀ ਇਹਨੇ ਕਰਨੀ ਸੀ ਤੇ ਆਰਾਮ ਨਾਲ ਅਸੀਂ ਰਹਿਣਾ ਸੀ। ਚਾਹੇ ਡੈਮਾਂ ਦਾ ਪਾਣੀ ਹੈ, ਚਾਹੇ ਸਤਲੁਜ ਦਾ ਪਾਣੀ ਹੈ, ਚਾਹੇ ਦਰਿਆ, ਚਾਹੇ ਸੂਏ, ਸਾਰੀਆਂ ਚੀਜ਼ਾਂ ਇਹਨਾਂ ਨੇ ਦਿੱਲੀ ਵਾਲੇ ਤਬਕੇ ਨੇ ਸਣੇ ਸਰਕਾਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਇੱਥੇ ਲੈ ਆਂਦੇ, ਚਾਹੇ ਉਹ ਫਾਰਮ ਫਾਰਮੇਸੀ ਵਾਲੀ ਇੰਡਸਟਰੀ ਹੈ, ਚਾਹੇ ਕਲੋਨਾਈਜ਼ਰ ਹੈ, ਚਾਹੇ ਵੱਡੇ ਵੱਡੇ ਠੇਕੇਦਾਰ ਹੈ, ਵੀ ਸਾਡੇ ਕੋਲ ਆ ਜਾਓ, ਹਿੱਸਾ ਪੱਤੀ ਬੰਨ ਲੈਂਦੇ ਆ, ਜੋ ਮਰਜ਼ੀ ਕਰੋ। ਆ ਵੀ ਜਿਹੜੀ ਸੜਕ ਆ ਉਸੇ ਦਾ ਹੀ ਹਿੱਸਾ ਆ। ਸੜਕ ਚੌੜੀ ਹੁੰਦੀ ਆ ਜ਼ਮੀਨ ਅਕਵਾਇਰ ਕਰਕੇ, ਇੱਕ ਇੰਚ ਵੀ ਜ਼ਮੀਨ ਅਕਵਾਇਰ ਨਹੀਂ ਕੀਤੀ ਤੇ ਆ ਦਰਖਤਾਂ ਤੇ ਨਿਗਾਹ ਪੈ ਗਈ। ਜਿਵੇਂ ਕਦੇ ਡੈਮਾਂ ਦੇ ਪਾਣੀ ਤੇ ਅੱਖ ਕਰਦੇ ਆ, ਕਿਵੇਂ ਦਰਿਆ ਤੇ ਪਾਣੀ ਤੇ ਅੱਖ ਕਰਦੇ ਆ, ਵੀ ਆ ਸਾਰੇ ਦਰਖਤ ਜਿਵੇਂ ਅਰਾਵਲੀ ਚੱਕਿਆ ਗਿਆ ਸੀ ਨਾ ਜਦੋਂ, ਜਿਹੜਾ ਰਾਜਸਥਾਨ ਦਾ ਮਾਫੀਆ ਸੀ ਜਿਹਨੇ ਉੱਥੋਂ ਕੱਢਿਆ ਉੱਥੋਂ ਪੱਥਰ ਸਾਡੇ ਲਾਉਣ ਵਾਲਾ ਮਾਰਬਲ, ਉਸੇ ਤਰੀਕੇ ਦੇ ਨਾਲ ਅਸੀਂ ਬਠਿੰਡੇ ਨੂੰ ਪਟਿਆਲਾ ਬਣਾਉਣਾ ਸੀ, ਇਹਨਾਂ ਨੇ ਪਟਿਆਲੇ ਨੂੰ ਇਹ ਬਠਿੰਡਾ ਬਣਾਉਣ ਲੱਗੇ ਆ। ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਜਿੱਦਣ ਸਾਡੇ ਦਰਖਤ ਜਾਂਦੇ ਲੱਗਣੇ ਆ, ਪਰ ਜਿੱਦਣ ਤਫਤੀਸ਼ ਹੋਈ ਇਹਦੇ ਵਿੱਚ ਵੀ ਵੱਡਾ ਘਟਾਲਾ ਨਿਕਲ ਆਉਣਾ। ਤੇ ਅਸੀਂ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਵੀ ਬਾਜ ਆ ਜਾਓ, ਵੀ ਤੁਹਾਡੀ ਜਿਹੜੀ ਪਾਰਟੀ ਉਹਦਾ ਪ੍ਰਧਾਨ ਆਲਰੇਡੀ ਦਾਰੂ ਵਾਲੇ ਚੱਕਰ ਦੇ ਵਿੱਚ ਜੇਲ੍ਹ 'ਚ ਹੈ, ਤੁਸੀਂ ਵੀ ਉਸੇ ਰਾਹ ਤੇ ਹੋ। ਅੱਜ ਸਾਨੂੰ ਨਿੱਤ ਪਹਿਰੇਦਾਰੀ ਕਰਨੀ ਪੈਣ ਡਈ ਆ ਤੁਹਾਡੇ ਕੋਲੋਂ। ਕਦੇ ਅਸੀਂ ਉਰਲੇ ਪਾਸੇ ਆਉਨੇ ਆ ਤਾਂ ਗੁਰਦਾਸਪੁਰੋਂ ਖਬਰ ਆ ਜਾਂਦੀ ਹੈ, ਗੁਰਦਾਸਪੁਰ ਜਾਂਦੇ ਆ ਤਾਂ ਬਠਿੰਡਿਓਂ ਖਬਰ ਆ ਜਾਂਦੀ ਹੈ। ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣੇ ਜਾਣਦੇ ਆ। ਲੋਕ ਤੁਹਾਡੇ ਤੋਂ ਅੱਕੇ ਪਏ ਆ, ਲੋਕਾਂ ਨੂੰ ਹੁਣ ਸੜਕਾਂ ਤੇ ਆਉਣਾ ਪੈਣਾ ਆ। ਨੋਟਿਸ ਹੋਣ ਦੇ ਬਾਵਜੂਦ ਵੀ ਨੋਟਿਸ ਹੋਣ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ। ਤੇ ਜਿਹੜੀ ਤੁਹਾਡੀ ਡੀਐਫਓ ਹੈ ਉਹ ਹੁਣ ਹਿੰਦੀ ਬੋਲਦੀ, ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ, ਉਹ ਮੂਹਰੇ ਫੋਨ ਕੱਟ ਦਿੰਦੀ ਹੈ। ਕਿੱਡੀ ਸ਼ਰਮ ਵਾਲੀ ਗੱਲ ਹੈ। ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੀ ਸਾਰੇ ਸੋਮੇ ਜਿਹੜੇ ਆ ਪੰਜਾਬ ਦੇ, ਇਸ ਵੇਲੇ ਉਹਨਾਂ ਦੀ ਵੱਡੀ ਲੁੱਟ ਚੱਲਦੀ ਪਈ ਹੈ, ਚਾਹੇ ਜ਼ਮੀਨ ਹੈ, ਚਾਹੇ ਪਾਣੀ ਹੈ, ਚਾਹੇ ਰੁੱਖ ਆ। ਔਰ ਇਹ ਇਲਾਕੇ ਦੇ ਵਿੱਚੋਂ ਲੋਕਾਂ ਦੇ ਉਜਾੜੇ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਵੇਖ ਸਕਦੇ ਹੋ। ਦੋ ਡਿਗਰੀ ਟੈਂਪਰੇਚਰ ਸਿੱਧਾ ਵਾਧਾ ਆ। ਔਰ ਪਟਿਆਲੇ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਹੈ। ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ, ਇਸ ਸਾਲ ਐਤਕੀ ਰੈੱਡ 'ਚ ਹੈ ਸਾਰਾ ਪੰਜਾਬ, ਅਗਲੀ ਵਾਰੀ ਤੁਸੀਂ ਭੁੱਲ ਜਾਓ ਵੀ ਤੁਹਾਡੇ ਮੀਂਹ ਪੈ ਜਾਊਗਾ।
ਨਾ ਵਾਹੀ ਰਹੂਗੀ, ਨਾ ਤੁਹਾਨੂੰ ਮੀਂਹ ਦੇਖਣ ਨੂੰ ਮਿਲੂਗਾ। ਇਹ ਜਿਹੜੀ ਤਰੱਕੀ ਹੈ, ਇੱਕ ਲੋਕਾਂ ਨੇ ਸਾਨੂੰ ਇੱਥੋਂ ਬਹੁਤ ਸਿਆਣਿਆਂ ਦੱਸਿਆ ਵੀ ਇੱਥੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ, ਲੁਧਿਆਣੇ ਆ ਜਾਓ। ਸੜਕਾਂ ਜਿਹੜੀਆਂ ਭੀੜੀਆਂ ਸੀ, ਸਾਢੇ ਤਿੰਨ ਸੌ ਮਰਦੇ ਸੀ ਸਾਲ ਦੇ, ਜਦੋਂ ਦੀਆਂ ਸੜਕਾਂ ਚੌੜੀਆਂ ਹੋਈਆਂ ਨੇ ਪੰਜ ਸੌ ਤੋਂ ਉੱਤੇ ਆ ਅੰਕੜਾ। ਇਹ ਪੰਜਾਬ ਸਰਕਾਰ ਦਾ ਅੰਕੜਾ ਆ, ਸਪੀਡ ਵੱਧਦੀ ਹੈ।
ਉਹਨੇ ਤੇਜ਼ ਤੇਜ਼ ਹੋ ਗਏ ਲੋਕ।
ਸੋ ਇਹ ਭੁੱਲ ਜੋ ਵੀ ਅਸੀਂ ਨਹੀਂ ਚਾਹੁੰਦੇ ਵੀ ਸੜਕ ਚੌੜੀ ਨਾ ਹੋਵੇ। ਜੇ ਕਟੜੇ ਤੋਂ ਜੰਮੂ, ਕਟੜੇ ਤੋਂ ਦਿੱਲੀ ਸੜਕ ਦੇ ਲਈ ਗ੍ਰੀਨ ਫੀਲਡ ਨਵੀਂ ਜ਼ਮੀਨ ਤੇ ਬਣ ਸਕਦਾ ਆ, ਜਾਮਨਗਰ ਤੋਂ ਅੰਮ੍ਰਿਤਸਰ ਨਵੀਂ ਜ਼ਮੀਨ ਅਕਵਾਇਰ ਕਰਕੇ ਸੜਕ ਅਪਰੂਵਲ ਹੋ ਸਕਦੀ ਹੈ ਵੀ ਡੇਢ ਸਾਲ ਚ ਬਣ ਜਾਣੀ ਆ। ਆਹ ਚਾਲੀ ਪੰਜਾਹ ਕਿਲੋਮੀਟਰ ਦੇ ਲਈ ਜ਼ਮੀਨ ਅਕਵਾਇਰ ਹੋ ਕੇ ਨਵੀਂ ਸੜਕ ਨਹੀਂ ਸੀ ਬਣ ਸਕਦੀ। ਕਿਉਂ? ਕਿਉਂਕਿ ਗੱਲ ਸੜਕ ਦੀ ਜਾਂ ਟ੍ਰੈਫਿਕ ਦੀ ਨਹੀਂ ਸੀ, ਆ ਬਾਈ ਹਜ਼ਾਰ ਦਰਖਤਾਂ ਤੇ ਅੱਖ ਸੀ। ਇਹਨਾਂ ਦੀ ਪਾਰਟੀ ਦੇ ਕਿਸੇ ਦਿੱਲੀ ਵਾਲੇ ਨੂੰ ਕਿਤੇ ਵਧੀਆ ਕਿਤੇ ਕੁਝ ਦਿਖ ਗਿਆ ਹੋਣਾ ਵੀ ਸਬਜ਼ ਬਾਗ, ਉਸ ਚੱਕਰ ਦੇ ਵਿੱਚ ਸਾਡੇ ਜਿਹੜੇ ਜਿੰਨੇ ਸੋਮੇ ਆ ਉਹ ਸਟੇਕ ਤੇ ਗਏ ਹੋਏ ਆ। ਜੇ ਲੋਕ ਜਾਗਣਗੇ ਤੇ ਸਾਡੇ ਦਰਖਤ ਬਚ ਜਾਣਗੇ, ਨਹੀਂ ਤੇ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ, ਇੰਨਾ ਹੀ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਇੱਥੇ ਆਉਣ ਤੇ ਅਸੀਂ ਆਏ ਆ, ਕੁਝ ਪਿੰਡਾਂ ਤੋਂ ਨੌਜਵਾਨ ਆਏ ਆ। ਜਿਹੜਾ ਜੰਗਲਾਤ ਅਫਸਰ ਹੈ ਜ਼ਿਲ੍ਹੇ ਪਟਿਆਲੇ ਦੇ ਫਤਿਹਗੜ੍ਹ ਸਾਹਿਬ ਦਾ, ਇੱਕੋ ਹੀ ਹੈ ਡੀਐਫਓ, ਉਹੀ ਜਿਹੜੀ ਬੀਬੀ ਦੀ ਗੱਲ ਕਰ ਰਿਹਾ ਸੀਗਾ ਬਾਈ ਕਿ ਜਿਹੜੀ ਬੀਬੀ ਹਿੰਦੀ ਬੋਲਦੀ ਹੈ। ਸੋ ਉਹੀ ਗੱਲ ਜਿਹੜੀ ਨੇ ਹਿੰਦੀ ਬੋਲਣੀ ਉਹਨੂੰ ਪੰਜਾਬ ਬਾਰੇ ਪਤਾ ਕੀ ਹੋਣਾ ਵੀ ਪੰਜਾਬ ਦੇ ਰੁੱਖਾਂ ਦੀ ਕਟਾਈ ਵਢਾਈ ਦੱਬ ਦਿਓ ਕਿੱਲੀ। ਤਾਂ ਉਹਦੇ ਨਾਲ ਗੱਲ ਕੀਤੀ ਵੀ ਤੁਹਾਨੂੰ ਨੋਟਿਸ ਹੋਇਆ ਜੀ, ਤਾਂ ਕਹਿੰਦੇ ਸਾਡੇ ਕੋਲ ਤਾਂ ਪਹੁੰਚਿਆ ਨਹੀਂ। ਹਾਲਾਂਕਿ ਕਪਲ ਜੀ ਖੜੇ ਆ, ਇਹਨਾਂ ਨੇ ਕੱਲ ਭੇਜਿਆ ਬਾਈ, ਕੱਲ ਉਹਨਾਂ ਨੂੰ ਮੇਲ ਕੀਤੀ ਆ, ਜਿਹੜੀ ਡੀਐਫਓ ਆ ਉਹਨੂੰ ਮੇਲ ਕੀਤੀ ਹੈ ਵੀ ਆਹ ਐਨਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ, ਇਹਦੇ ਤੇ ਗੌਰ ਕਰੋ, ਦਰਖਤ ਨਾ ਕੱਟੋ।
ਕੱਲ ਭੇਜਿਆ।
ਸੋ ਪਰ ਉਹਦੇ ਬਾਵਜੂਦ ਵੀ ਕੋਈ ਪ੍ਰਵਾਹ ਨਹੀਂ, ਇੱਥੇ ਕਿਹੜਾ ਕਾਨੂੰਨ ਸਭ ਉਡਾ ਦਿੰਦੇ ਆ, ਕਾਨੂੰਨ ਧੱਜੀਆਂ ਉਡਾ ਦਿੰਦੇ ਨੇ। ਸੋ ਇਸ ਕਰਕੇ ਅਸੀਂ ਪਰਸੋਂ ਦਿਨ ਮੰਗਲਵਾਰ, ਮੰਗਲਵਾਰ ਨਾ ਜੀ, ਪਰਸੋਂ ਦਿਨ ਮੰਗਲਵਾਰ ਗਿਆਰਾਂ ਵਜੇ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਆਦਮਪੁਰ, ਆਦਮਪੁਰ ਨਹੀਂ, ਆਦਮਪੁਰ ਅਸੀਂ ਪਹੁੰਚ ਰਹੇ ਹਾਂ, ਸਾਰੀ ਸਾਡੀ ਟੀਮ ਪਹੁੰਚ ਰਹੀ ਆ। ਮੈਂ ਅਪੀਲ ਕਰਦਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ, ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਉੱਠ ਕੇ ਆਓ ਯਾਰ, ਇਹ ਤੁਹਾਡੇ ਲਈ ਛਾਵਾਂ ਦਿੰਦੇ ਨੇ, ਇਹ ਤੁਹਾਡੇ ਲਈ ਆਕਸੀਜਨ ਦਿੰਦੇ ਨੇ, ਮੀਂਹ ਪਵਾਉਂਦੇ ਨੇ। ਜਦੋਂ ਅਸੀਂ ਤੁਸੀਂ ਜਾਂਦੇ ਹੋ ਪਟਿਆਲਾ ਸਰਹੰਦ ਨੂੰ ਤੇ ਸੋਨੂੰ ਜਦੋਂ ਗਰਮੀ ਦੇ ਵਿੱਚ ਵੀ ਏਸੀ ਛੱਡਿਆ ਹੁੰਦਾ ਤਾਂ ਠੰਡ ਲੱਗਣ ਲਾ ਦਿੰਦੇ ਆ, ਥੱਲੇ ਆਉਂਦੇ ਹੋ ਸਾਰੀ ਸੜਕ ਤੇ ਛਾਂ ਹੀ ਛਾਂ, ਐ ਰੁੰਡ ਮਰੁੰਡ ਬਣਾ ਦੇਣਗੇ ਜਿਵੇਂ ਉਹ ਬੀਕਾਨੇਰ ਤੋਂ ਪਰੇ ਫਿਰਦੇ ਹੁੰਦੇ ਆ, ਤੇ ਲੱਗਣਾ ਵੀ ਇੱਕ ਦਰਖਤ ਨਹੀਂ। ਸੋ ਸੋਨੂੰ ਅਪੀਲ ਆ ਬਾਈ, ਹੁਣ ਇਹ ਕਹਿਣਗੇ ਸੜਕਾਂ ਨਹੀਂ ਚੌੜੀਆਂ, ਯਾਰ ਕਰ ਲੈਣ, ਅਸੀਂ ਬਾਰ-ਬਾਰ ਇਹ ਗੱਲ ਕਰਦੇ ਆ, ਸੜਕਾਂ ਦਾ ਕੋਈ ਵਿਰੋਧੀ ਨਹੀਂ, ਕਰ ਲਓ ਸੜਕਾਂ ਚੌੜੀਆਂ, ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਅਸੀਂ ਕੀਤੀਆਂ ਨੇ ਵੀ ਜ਼ਮੀਨਾਂ ਅਕਵਾਇਰ ਕਰਕੇ ਰੁੱਖ ਲਾਓ, ਛੋਟੇ ਰੁੱਖਾਂ ਨੂੰ ਪੱਟ ਕੇ, ਜਿਵੇਂ ਗੱਲ ਕੀਤੀ ਕਿ ਇਹਨਾਂ ਨੇ ਪੁਆਇੰਟ ਜ਼ੀਰੋ ਪੁਆਇੰਟ ਜ਼ੀਰੋ ਪੁਆਇੰਟ ਬੱਤੀ ਜਣੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਜੇ ਰੁੱਖ ਨੇ ਕਿਤੇ ਤਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਹੈ।
ਜ਼ੀਰੋ ਪੁਆਇੰਟ ਬੱਤੀ।
ਜੇ ਤੁਸੀਂ ਪੱਟਣੇ ਆ ਤਾਂ ਇੱਥੇ ਹੀ ਖੋਕ ਕੇ ਲਾਓ ਕਿਤੇ। ਸੋ ਅਸੀਂ ਇਹ ਚੇਤਾਵਨੀ ਆ ਸਰਕਾਰ ਨੂੰ ਤੇ ਠੇਕੇਦਾਰ ਨੂੰ, ਅਸੀਂ ਫੋਨ ਕਰਤਾ ਵੀ ਭਾਈ ਇਹ ਦਰਖਤ ਨਾ ਪੱਟੀ। ਪਰਸੋਂ ਅਸੀਂ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਆ ਜਾਂਦੇ ਆ ਘੂੰ ਘੂੰ ਕਰਦੇ, ਕੋਈ ਪਰਵਾਹ ਨਹੀਂ ਇਹਨਾਂ ਨੂੰ। ਆਹ ਲੰਘ ਲੈ, ਪਤਾ ਨਹੀਂ ਕਿਹੜਾ ਮੰਤਰੀ ਹੋਣਾ, ਕੌਣ ਆ ਇਹ। ਇਹਨਾਂ ਨੂੰ ਹੁਣ ਲੋਕ ਵੀ ਉਹ ਜਿਵੇਂ ਭਗਵੰਤ ਕਹਿੰਦਾ ਹੁੰਦਾ ਸੀ ਨਾ ਵੀ ਘੂੰ ਘੂੰ ਕਰਦੇ ਨਾ, ਤਾਂ ਲੋਕ ਕੀੜੇ ਮਕੌੜੇ ਲੱਗਦੇ ਆ। ਖੜੇ ਤੁਹਾਡੇ ਖੜੇ ਆ ਸੌ ਬੰਦਾ, ਕੀੜਾ ਮਕੌੜਾ ਹੀ ਲੱਗਦਾ। ਇਹ ਤਾਂ ਉਦੋਂ ਹੀ ਆਉਂਦੇ ਆ ਧਰਤੀ ਤੇ ਜਦੋਂ ਵੋਟਾਂ ਆ ਜਾਂਦੀਆਂ ਨੇ। ਸੋ ਬਾਈ ਬੇਨਤੀ ਇੰਨੀ ਆ ਸਾਰਿਆਂ ਨੂੰ ਕਿ ਫਰਜ਼ ਸਾਰਿਆਂ ਦਾ ਯਾਰ, ਇਹ ਤੁਹਾਡੇ ਤੁਹਾਡਾ ਜੀਵਨ ਦਾ ਇੱਕ ਅੰਗ ਨੇ ਮੈਂ ਕਹੂੰਗਾ ਰੁੱਖ ਯਾਰ। ਆਓ ਯਾਰ ਆਪਾਂ ਪੱਚੀ ਛੱਬੀ ਹਜ਼ਾਰ ਰੁੱਖ ਦਾ ਕਤਲ ਹੋਣਾ, ਜਿਹਦੇ ਟਾਹਲੀਆਂ, ਬਰੋਟੇ, ਪਿੱਪਲ, ਨਿੰਮਾਂ, ਕਿੱਕਰਾਂ, ਬਹੁਤ ਪੁਰਾਣੇ ਦਰਖਤ ਸਾਡੇ ਖੜੇ ਆ, ਵੱਢ ਦੇਣੇ ਇਹਨਾਂ ਨੇ। ਜੇ ਆਪਾਂ ਉੱਠ ਕੇ ਹੰਬਲਾ ਮਾਰ ਗਏ ਤਾਂ ਰੁਕ ਵੀ ਜਾਣਗੇ, ਉਹ ਕੋਈ ਹੱਲ ਕਰਨਗੇ, ਚਾਹੇ ਪਾਸੇ ਕੁਆਰ ਕਰਕੇ, ਚਾਹੇ ਇੱਕ ਪਾਸਾ ਵੱਢਣ। ਆਮ ਤੌਰ ਤੇ ਕਈ ਸੜਕਾਂ ਚੌੜੀਆਂ ਹੋਈਆਂ, ਉਹਨਾਂ ਨੇ ਇੱਕ ਪਾਸੇ ਵੱਢ ਲਏ, ਉਧਰ ਜ਼ਮੀਨ ਕੁਆਰ ਕਰਕੇ ਰੁੱਖ ਵੀ ਲਾਤੇ ਤੇ ਦੂਜੇ ਪਾਸੇ ਉਹਨਾਂ ਨੇ ਬਚਾ ਲਏ। ਇਹ ਦੋਨੇ ਪਾਸੇ ਵੱਢੀ ਜਾਂਦੇ ਆ। ਸੋ ਪਰਸੋਂ ਦਿਨ ਮੰਗਲਵਾਰ ਸਮਾਂ ਗਿਆਰਾਂ ਵਜੇ ਪਿੰਡ ਆਦਮਪੁਰ ਆਪਾਂ ਇਕੱਠੇ ਹੁੰਦੇ ਆ। ਸਾਰੇ ਲੋਕਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਬਾਈ ਜ਼ਿਲ੍ਹਾ ਪਟਿਆਲਾ ਦੇ ਫਤਿਹਗੜ੍ਹ ਸਾਹਿਬ ਤੋਂ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।